ਮੈਂ ਸਰਦਾਰ ਸ਼ੰਚੇਰ ਸਿੰਘ ਵਾਲੀ ਐਕਸਐਮਐਲਏ ਚੰਕੌਰ ਸਾਹਿਬ ਨੂੰ ਉਹ ਦਿੱਤੀ ਹੈ ਜੀ ਅੱਜ ਇਹ ਮੀਟਿੰਗ ਰੱਖੀ ਹੈ ਇਸ ਹੁਣ ਲਈ ਜੀ ਹਾਂਜੀ ਕਿਸ ਨੂੰ ਤੇ ਰੱਖੀ ਹੈ ਜੀ ਮੈਂ ਮੀਟਿੰਗ ਅ ਸਪੈਸ਼ਲੀ ਮੈਨੂੰ ਅਜੀਤ ਕੁਪਤਾ ਜੀ ਵੱਲੋਂ ਕਾਲ ਗਿਆ ਸੀਗਾ ਤੇ ਇਹਨਾਂ ਦੁਆਰਾ ਮੀਟਿੰਗ ਰੱਖੀ ਗਈ ਡਾਕਟਰ ਸਾਹਿਬ ਦਾ ਸਹਾਇਕ ਸਹਿਯੋਗ ਨਾਲ ਅਸੀਂ ਪਾਰਟੀ ਦੀ ਮਜ਼ਬੂਤੀ ਲਈ ਮੀਟਿੰਗ ਰੱਖੀ ਹੈਗੀ ਹੈ ਤਾਂ ਕਿ ਪਾਰਟੀ ਨੂੰ ਜ਼ਿਲ੍ਹਾ ਬਦਰੀ ਤੇ ਮਜ਼ਬੂਤ ਕੀਤਾ ਜਾਵੇ ਅਤੇ ਜੋ ਵੀ ਇੱਥੇ ਲੋਕਲ ਇਸ਼ੂਸ ਹੈਗੇ ਉਹਨਾਂ ਨਾਲ ਡਿਸਕਸ਼ਨ ਕੀਤੀ ਜਾਵੇ ਤੇ ਸਕਿੰਲੀ ਮੈਂ ਖੁਦ ਆਪ ਮੇਰੇ ਪਿਤਾ ਜੀ ਐਕਸਐਮਐਲ ਨੇ ਸਦਾ ਸ਼ੁਭਸ਼ੀਲ ਸਿੰਘ ਦਾ ਚਲਕੋਰ ਸਾਹਿਬ ਤੋਂ ਨੇ ਤੇ ਐਮਪੀ ਵੀ ਇਲੈਕਸ਼ਨ ਵੀ ਉਹ ਕੰਟੈਸਟ ਕਰ ਚੁੱਕੇ ਹਾਂ ਤਾਂ ਅਦਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ ਤਾਂ ਮੈਂ ਇਹ ਸੀਟ ਪਾਰਟੀ ਵੀ ਛੋੜੀ ਦੇ ਵਿੱਚ ਜਿੱਤ ਕੇ ਪਾ ਕੇ ਦਵਾਂਗੀ ਤੇ ਇਥੇ ਫਟੇ ਦੇ ਸਾਈਟ ਤੋਂ ਪੂਰੇ ਮਿਹਨਤ ਨਾਲ ਸਾਰੇ ਦੇ ਸਹਿਯੋਗ ਨਾਲ ਅਸੀਂ ਇਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ ਕਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਕੀ ਮੈਸੇਜ ਕੀ ਦੇਣਾ ਚਾਹੁੰਦਾ ਪਬਲਿਕ ਨੂੰ ਪਬਲਿਕ ਨੂੰ ਮੈਸੇਜ ਇਹ ਹੀ ਦੇਣਾ ਚਾਹੀਦਾ ਕਿ ਅਸੀਂ ਜਿਸ ਤਰੀਕੇ ਦੇ ਨਾਲ ਅਸੀਂ ਇੱਥੇ ਮਤਲਬ ਇੰਨਾ ਕੁਝ ਦੇਖਦੇ ਆਂ ਕਿ ਦੁਸ਼ਟੀਆਂ ਪਾਰਟੀਆਂ ਦੇ ਦੁਆਰਾ ਬਹੁਤ ਹੁਣ ਜਿਵੇਂ ਹੁਣ ਦੀ ਸਰਕਾਰ ਲਈ ਹੈ ਜੋ ਜਿਸ ਤਰੀਕੇ ਦੇ ਨਾਲ ਹੁਣ ਇੰਨੀ ਆਰਾਜਤ ਤਾਂ ਫੈਲੀ ਹੋਈ ਹੈ ਤਾਂ ਬਿਲਕੁਲ ਮਾਰ ਕੁਝ ਚੱਲ ਰਹੀ ਹੈਗੀ ਹੈ ਜੇ ਆਪਾਂ ਇਸੇ ਤਰੀਕੇ ਨਾਲ ਸੋਚ-ਸੋਚ ਕੇ ਚੱਲਦੇ ਰਹੀਏ ਕਿ ਵੀ ਹਾਂ ਵੀ ਅਸੀਂ ਮਤਲਬ ਉਹ ਜਿਹੀਆਂ ਸਰਕਾਰਾਂ ਬਣਾਈ ਚਾਹਾਂਗੇ ਪੰਜਾਬ ਦੇ ਵਿੱਚ ਪਰ ਕੀ ਅਸੀਂ ਉਸ ਚੀਜ਼ ਨੂੰ ਅੱਗੇ ਮੂਵ ਕਰ ਪਾਵਾਂਗੇ ਲੋਕਾਂ ਲਈ ਅਸੀਂ ਕੰਮ ਕਰ ਪਾਵਾਂਗੇ ਇਹ ਸਰਕਾਰਾਂ ਕੁਝ ਨਹੀਂ ਕਰ ਸਕਦੀ ਸਾਨੂੰ ਚਾਹੀਦੀ ਹੈ ਇਸ ਵੇਲੇ ਪਾਜ-ਪਾ ਸਰਕਾਰ ਪੰਜਾਬ ਦੇ ਵਿੱਚ ਜੋ ਕਿ ਸਾਡੇ ਲਈ ਇੱਕ ਫਾਇਦੇਮੰਦ ਹੋਵੇ ਪੰਜਾਬ ਲਈ ਫਾਇਦੇਮੰਦ ਹੋਵੇ ਇੰਡਸਟਰੀ ਆਵੇ ਇੱਥੇ ਇੱਕ ਉਦਯੋਗ ਹੋਵੇ ਕਿਉਂਕਿ ਉਸ ਤੋਂ ਬਿਨਾ ਸਾਡਾ ਗੁਜ਼ਾਰਾ ਨਹੀਂ ਹੋਗਾ ਅਸੀਂ ਸਾਡੇ ਬੱਚੇ ਬਾਹਰ ਜਾਏ ਜਾਂਦੇ ਆ ਇੱਥੇ ਕੋਈ ਰਹਿਣ ਨੂੰ ਨਹੀਂ ਤਿਆਰ ਹੈਗਾ ਆਪਾਂ ਇੱਕ ਚੀਜ਼ ਨੂੰ ਸੋਚ ਲੈਂਦੇ ਆ ਦੂਜੇ ਪਾਸੇ ਅਸੀਂ ਭੁੱਲ ਜਾਂਦੇ ਆ ਸੋ ਇਸ ਕਰਕੇ ਸਾਨੂੰ ਇੱਥੇ ਹਰੇਕ ਸ਼ਹਿਰ ਲਈ ਹਰੇਕ ਪਿੰਡ ਲਈ ਸਾਂਝੀ ਕਿਹੋ ਜਿਹਾ ਵਾਤਾਵਰਣ ਚਾਹੀਦਾ ਹੈ ਜਿਹਦੇ ਵਿੱਚ ਸਾਨੂੰ ਮਤਲਬ ਸਰਕਾਰ ਵੱਲੋਂ ਪੂਰਾ ਸਹਿਯੋਗ ਹੋਵੇ ਸਾਡੀ ਭਾਰਤ ਸਰਕਾਰ ਹੈਗੀ ਆ ਸਾਰੇ ਇੱਥੇ ਆਯੂਸ਼ਮਾਨੀ ਚੱਲ ਰਹੀ ਹੈਗੀ ਆ ਕਿੰਨੀਆਂ ਸਕੀਮਾਂ ਚੱਲ ਰਹੀਆਂ ਨੇ ਇਵਨ ਕਿ ਸਾਡੇ ਜਿਹੜੀਆਂ ਗੈਸ ਦੀਆਂ ਲੈ ਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਹੈਗੀਆਂ ਉਹਨਾਂ ਲਈ ਵੀ ਪੂਰੀਆਂ ਸਕੀਮਾਂ ਹੈਗੀਆਂ ਨੇ ਅਸੀਂ ਉਹ ਘਰ-ਘਰ ਜਾ ਕੇ ਪਿੰਡਾਂ 'ਚ ਵੀ ਅਸੀਂ ਉਹਦੇ ਪ੍ਰਚਾਰ ਕੀਤਾ ਹੈਗਾ ਪਰ ਜਿਸ ਹਾਲਾਤ ਦੇ ਨਾਲ ਇਹਦਾ ਮਤਲਬ ਜਿਸ ਤਰੀਕੇ ਨਾਲ ਸਾਡੀ ਜੋ ਸੈਂਟਰ ਦੀ ਕੇਂਦਰ ਦੀ ਸਰਕਾਰ ਦੁਆਰਾ ਜੋ ਵੀ ਇਥੇ ਚੀਜ਼ਾਂ ਆਉਂਦੀਆਂ ਨੇ ਪੰਜਾਬ 'ਚ ਉਹਨਾਂ ਨੂੰ ਵਿਚ ਵਿਚਾਲੇ ਰੋਕ ਕੇ ਦੂਜੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਇਹਨਾਂ ਨੂੰ ਕੁਝ ਹੋਰ ਹੀ ਬਣਾ ਦਿੰਦੀਆਂ ਨੇ ਵੀ ਅਸੀਂ ਕੁਝ ਗਲਤ ਕਰ ਰਹੀਆਂ ਜਾਂ ਕਿਸ ਤਰ੍ਹਾਂ ਹੈ ਜਿਸ ਲਈ ਮੈਂ ਇਸ ਚੀਜ਼ ਲਈ ਅਸੀਂ ਮਤਲਬ ਤੌਰ 'ਤੇ ਮੈਂ ਪਾਜ ਪਾ ਦੇ ਵਿੱਚ ਹੈਗੀ ਹਾਂ ਮਤਲਬ ਅਸੀਂ ਇਸ ਚੀਜ਼ ਲਈ ਅਸੀਂ ਬਹੁਤ ਨਿਰਾਸ਼ਾ ਮਹਿਸੂਸ ਕਰਦੇ ਹਾਂ ਕਿਉਂਕਿ ਲੋਕ ਡਿਵੈਲਪਮੈਂਟ ਵੱਲ ਨੂੰ ਹੋ ਹੀ ਨਹੀਂ پا ਰਹੇ ਕਿਉਂਕਿ ਦੂਸਰੀਆਂ ਪਾਰਟੀਆਂ ਦਾ ਇੱਕ ਤਰ੍ਹਾਂ ਦੇ ਨਾਲ ਜੇ ਰੱਦ ਤੱਕ ਅਸੀਂ ਧਰ ਕਿਨਾਰ ਨਹੀਂ ਕਰਾਂਗੇ ਹੁਣ ਕਾਂਗਰਸ ਸੀਗੀ ਪਿਛਲੀ ਵਾਰੀ ਕੀ ਉਹਨਾਂ ਨੇ ਕੀਤਾ ਤੁਹਾਡੇ ਸਾਹਮਣੇ ਸਾਰਾ ਕੁਝ ਉਹਨਾਂ ਨੇ ਜੋ ਵੀ ਕੁਝ ਕੀਤਾ ਇਲੀਗਲ ਮਾਈਨਿੰਗ ਚੱਲੀਆਂ ਆਖੋਣ ਉਹ ਇਹਨਾਂ ਨੂੰ ਪੰਡੀ ਜਾਂਦੇ ਆ ਉਹ ਇੱਕ ਜਿਹੜਾ ਇੱਕ ਜਾਂਦਾ ਦੂਜਾ ਜਾਂਦਾ ਸੋ ਇਸ ਕਰਕੇ ਸਾਨੂੰ ਖੜਨ ਦੀ ਲੋੜ ਹੈ ਤੇ ਲੋਕਾਂ ਨੇ ਖੜਨ ਦੀ ਲੋੜ ਹੈ ਸਾਡੀ ਸਾਡੀ ਜਿਹੜੀ ਪਾਰਟੀ ਹੈਗੀ ਹੈ ਭਾਜਪਾ ਪਾਰਟੀ ਉਹ ਹੋਰਾਂ ਸਟੇਟਾਂ ਵਿੱਚ ਵੀ ਖੜੀ ਹੈ ਔਰ ਕਿੰਨੇ ਵਧੀਆ ਡਿਵੈਲਪਮੈਂਟਸ ਹੋਈਆਂ ਨੇ ਗੁਜਰਾਤ 'ਚ ਹੋਈ ਹੈ ਫਿਰ ਉਪੀਚ ਹੋਈ ਹੈ ਸੋ ਇਸੇ ਤਰੀਕੇ ਨਾਲ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਇੱਥੇ ਵੀ ਇਹੀ ਡਿਵੈਲਪਮੈਂਟ ਕਰੀਏ ਜੇ ਤਾਂ ਤੁਸੀਂ ਦੇਖੋ ਇੱਥੇ ਪਹਿਲਾਂ ਵੀ ਕਈ ਮੀਟਿੰਗਾਂ 'ਚ ਤੁਸੀਂ ਆਏ ਹੋ ਮੀਟਿੰਗਾਂ ਹੁੰਦੀਆਂ ਇੱਥੇ ਅੱਜ ਕੋਈ ਅੱਜ ਦਾ ਸਮਾਗਮ ਇਹ ਤੇ ਹੈ ਕਿ ਬੀਜੇਪੀ ਜਿਹੜੀ ਹੈ ਉਹਨੂੰ ਪੰਜਾਬ ਚ ਕਿਵੇਂ ਸਟੈਂਸਨ ਕਰਨਾ ਸੀ ਕਿਉਂਕਿ ਪਹਿਲਾਂ ਤੁਸੀਂ ਇੱਕ ਮੀਟਿੰਗ ਇਹਲਾ ਵੀ ਕਵਰ ਕੀਤੀ ਸੀ ਤੇ ਵਿੱਚ ਹਾਂਜੀ ਆਪਣਾ ਆਸ਼ਰਾਈ ਖੰਨਾ ਜੀ ਆਏ ਸੀ ਉਹਨਾਂ ਨੇ ਇੱਕੋ ਗੱਲ ਕਹੀ ਸੀ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇ ਲੜ ਰਹੇ ਹਾਂ ਇਲੈਕਸ਼ਨ ਕੱਲਾ ਲੜ ਨਹੀਂ ਰਹੇ ਸੀ ਜਿੱਤਣਾ ਇਹ ਜਿੱਤਣ ਦੀ ਤਿਆਰੀ ਲਈ ਅੱਜ ਇੱਕ ਮੀਟਿੰਗ ਵਿਸ਼ੇਸ਼ ਤੌਰ ਤੇ ਹੋਈ ਹੈ ਤਾਂ ਕਿ ਜਿਹੜੇ ਪੰਜਾਬ ਦੀ ਵੀ ਜਿਹੜੀ ਨੁਹਾਰ ਹੈ ਉਹ ਬਦਲੀ ਜਾ ਸਕੇ ਕਿਉਂਕਿ ਹੁਣ ਪੰਜਾਬ ਦੇ ਵਿੱਚ ਬੜੇ ਲੋਕ ਪਹਿਲਾਂ ਵੀ ਇਲੈਕਸ਼ਨ ਲੜਿਆ ਹੈ ਅਸੀਂ ਇਹ ਕਰ ਲਾਂਗੇ ਉਹ ਕਰ ਲਾਂਗੇ ਹੋਇਆ ਕੁਛ ਨਹੀਂ ਤੇ ਹੁਣ ਤਾਂ ਤਾਂ ਹੀ ਹੋ ਸਕਦਾ ਜਿਵੇਂ ਮੋਦੀ ਜੀ ਕਹਿੰਦੇ ਡਬਲ ਇੰਜਨ ਸਰਕਾਰ ਡਬਲ ਇੰਜਨ ਜੇ ਲੱਗੂਗਾ ਤਾਂ ਗੱਡੀ ਦਾ ਇੱਕ ਇੰਜਨ ਜੇ ਖਰਾਬ ਹੋ ਜਾਵੇ ਦੂਆ ਨੂੰ ਕਿੱਥੇ ਲੈ ਜਾਂਦਾ ਤੇ ਅੱਜ ਇਸੇ ਦੇ ਸਬੰਧ ਵਿੱਚ ਸਾਡੇ ਮੈਡਮ ਨਰਾਏ ਸਾਹਿਬ ਆਏ ਨੇ ਉਹਦੇ ਜਿਨ੍ਹਾਂ ਦੇ ਪਿਤਾ ਜੀ ਐਮਐਲਏ ਜਿਨ੍ਹਾਂ ਦਾ ਤਜਰਬਾ ਵੀ ਹੈ ਆਹ ਰਿਹਾ ਇਹਨਾਂ ਨੇ ਅੱਜ ਪਾਰਟੀ ਦੇ ਜਿਹੜੇ ਜਿੰਨੇ ਵਰਕਰ ਦੇ ਨੇ ਉਹਨਾਂ ਨੂੰ ਕਿਹਾ ਕਿ ਆਪਾਂ ਬੀਜਪੀ ਦੀ ਵੱਤੋਂ ਆ ਜੋਰ ਲਾ ਕੇ ਕੰਮ ਕਰੀਏ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਵੋਟ ਬੈਂਕ ਆ ਬਦਲੇ ਤੇ ਬੀਜੇਪੀ ਜਿੱਤ ਗਈ ਆਪਣੀਆਂ ਸੀਟਾਂ ਜਿੱਦੀਆਂ ਸੈਂਟਰ ਦੇ ਵਿੱਚ ਮੋਦੀ ਜਿਹੜਾ ਕਹਿੰਦਾ 400 ਪਾਰ ਉਹਦੇ ਵਿੱਚ ਅਸੀਂ ਯੋਗਦਾਨ ਪਾਸ ਹੈ